ਮਤਲਬ ਇਸ ਫਿਲਮ ਦੇ ਵਿੱਚ ਕਹਾਣੀ ਦੇ ਨਾਲ ਨਾਲ ਇਮੋਸ਼ਨਸ ਵੀ ਨੇ, ਕਾਮੇਡੀ ਵੀ ਹੈ, ਹਰ ਰੰਗ ਨਾਲ ਭਰਪੂਰ ਹੈ ਫਿਲਮ। ਇਹ ਆਪਣੇ ਇੱਕ ਅਲੱਗ ਜ਼ੋਨ ਦੀ ਫਿਲਮ ਹੈ। ਇਹਦੇ ਨਾਲ ਦੀ ਕੋਈ ਫਿਲਮ ਆਈ ਨਹੀਂ, ਮੈਨੂੰ ਐਂ ਲੱਗਦਾ।
ਮੂਵੀ ਦਾ ਕਨਸੈਪਟ ਬਹੁਤ ਵਧੀਆ ਸੀਗਾ ਕਿ ਸਾਨੂੰ ਆਪਣੀ ਕੁੜੀਆਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਤੇ ਫਖਰ ਨਾਲ ਕਹਿਣਾ ਚਾਹੀਦਾ ਕਿ ਸਾਡੇ ਘਰ ਧੀ ਜੰਮੀ ਹੈ।
बहुत बढ़िया थी, लड़कियों के लिए तो बहुत अच्छी मूवी, ऐसी बननी चाहिए मूवी, बहुत अच्छी मूवी।
ਬਹੁਤ ਸੀਰੀਅਸ ਫਿਲਮ ਸੀ, ਬਹੁਤ ਪ੍ਰਾਊਡ ਫੀਲ ਕਰਦੀ ਹਾਂ।
ਕਮਾਲ ਕਰਤਾ ਕਰਮਜੀਤ ਅੰਕਲ ਨੂੰ ਜਦ ਔਨ ਸਕਰੀਨ ਦੇਖਿਆ ਨਾ, ਤੇ ਐਂਡ 'ਚ ਆਉਂਦੇ ਆਉਂਦੇ ਨਾ ਅੱਖਾਂ 'ਚ ਜੋ ਹੰਝੂ ਸੀਗੇ ਹੁਣ ਸਾਫ਼ ਕੀਤੇ ਸੀ ਕਿ ਕੈਮਰੇ ਤੇ ਆਉਂਗੇ, ਪਰ ਬਹੁਤ ਪਿਆਰੀ ਫਿਲਮ।
ਫਿਲਮ ਭਾਈ ਬਹੁਤ ਵਧੀਆ, ਨਵਾਂ ਕਨਸੈਪਟ ਹੈ, ਇਮੋਸ਼ਨਸ ਨੇ। ਬੇਸਿਕਲੀ ਕੀ ਹੁੰਦਾ ਕਿ ਫਿਲਮਾਂ ਅਸੀਂ ਦੇਖਦੇ ਹਾਂ, ਸਿਰਫ ਕਾਮੇਡੀ ਹੁੰਦੀ ਜਾਂ ਤਾਂ ਫਿਲਮ ਦੇ ਵਿੱਚ, ਜਾਂ ਮਤਲਬ ਇਸ ਫਿਲਮ ਦੇ ਵਿੱਚ ਕਹਾਣੀ ਦੇ ਨਾਲ ਨਾਲ ਇਮੋਸ਼ਨਸ ਵੀ ਨੇ, ਕਾਮੇਡੀ ਵੀ ਹੈ, ਹਰ ਰੰਗ ਨਾਲ ਭਰਪੂਰ ਹੈ ਫਿਲਮ। ਬਹੁਤ ਸੋਹਣਾ ਮਤਲਬ ਕੰਮ ਕੀਤਾ ਹੋਇਆ ਸਾਰੇ ਐਕਟਰਸ ਨੇ। ਕਰਮਜੀਤ ਭਾਈ ਨੇ ਬਹੁਤ ਸੋਹਣਾ ਕੰਮ ਕੀਤਾ, ਇਮੋਸ਼ਨਸ ਬਹੁਤ ਮਤਲਬ ਵਧੀਆ ਕੈਰੀ ਕੀਤੇ। ਕੁੜੀਆਂ ਦੇ ਉੱਪਰ ਫਿਲਮ ਬਣਾ ਕੇ ਇੱਦਾਂ ਪ੍ਰੈਜ਼ੈਂਟ ਕਰਨੀ ਬਹੁਤ ਔਖੀ ਹੁੰਦੀ ਹੈ। ਬਹੁਤ ਸੋਹਣੀ ਡਾਇਰੈਕਸ਼ਨ ਹੈ। ਮਤਲਬ ਇੱਕ ਅਲੱਗ ਤਰ੍ਹਾਂ ਦਾ ਸਿਨੇਮਾ ਹੈ। ਮੈਨੂੰ ਇਹ ਲੱਗਦਾ ਸੀ ਕਿ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਸਾਡੇ ਪੰਜਾਬ ਦੇ ਵਿੱਚ, ਜਿਹਨੂੰ ਕਮ ਸੇ ਕਮ ਰਿਸ਼ਤਿਆਂ ਦੇ ਉੱਤੇ ਜਿਹੜਾ ਦਰਸਾਉਂਦੀ ਆ, ਹਰ ਰਿਸ਼ਤਾ ਸਾਨੂੰ ਦੱਸਦੇ ਵੀ ਕੁੜੀਆਂ ਨਾਲ ਸਾਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ। ਬੇਸਿਕਲੀ ਬਹੁਤ ਵਧੀਆ, ਮੈਨੂੰ ਮਤਲਬ ਦਿਲੋਂ ਬਹੁਤ ਅੱਛੀ ਲੱਗੀ। ਬਹੁਤ ਮਤਲਬ ਡਿਫਰੈਂਟ ਕਨਸੈਪਟ ਹੈ, ਬਹੁਤ ਸੋਹਣੀ ਫਿਲਮ ਹੈ।
2025 ਦੀ ਬੈਸਟ ਮੂਵੀ ਕਹਿ ਸਕਦੇ ਹਾਂ?
ਮੈਂ ਭਾਜੀ ਬੈਸਟ ਦੇਖੋ, ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਸਾਰੀਆਂ ਫਿਲਮਾਂ ਸਭ ਵਧੀਆ ਹੁੰਦੀਆਂ ਨੇ। ਇਸ ਫਿਲਮ ਦਾ ਕਿਸੇ ਫਿਲਮ ਨਾਲ ਕੰਪੇਅਰ ਨਹੀਂ ਤੁਸੀਂ ਕਰ ਸਕਦੇ ਇਹਨੂੰ। ਇਹ ਆਪਣੇ ਇੱਕ ਅਲੱਗ ਜ਼ੋਨ ਦੀ ਫਿਲਮ ਹੈ। ਇਹਦੇ ਨਾਲ ਦੀ ਕੋਈ ਫਿਲਮ ਆਈ ਨਹੀਂ, ਮੈਨੂੰ ਐਂ ਲੱਗਦਾ।
3 ਦੀ ਵੇਟ ਰਹੇਗੀ?
ਡੈਫੀਨੇਟ ਭਾਜੀ, ਡੈਫੀਨੇਟ, ਜ਼ਰੂਰ ਦੇਖਾਂਗੇ। Thank you.
ਸਤਿ ਸ਼੍ਰੀ ਅਕਾਲ ਜੀ। ਮੂਵੀ ਬਹੁਤ ਵਧੀਆ ਲੱਗੀ। ਆਪਣੀ ਕੁੜੀ ਨੂੰ ਸਕਰੀਨ ਤੇ ਦੇਖ ਕੇ ਬਹੁਤ ਵਧੀਆ ਲੱਗਾ। ਇਹਨੇ ਕਰਮਜੀਤ ਸਰ ਦੀ ਗੁੜੀਆ ਦਾ ਬਚਪਨ ਦਾ ਰੋਲ ਪਲੇ ਕੀਤਾ ਹੈ ਤੇ ਇਹ ਮੂਵੀ ਦਾ ਕਨਸੈਪਟ ਬਹੁਤ ਵਧੀਆ ਸੀਗਾ ਕਿ ਸਾਨੂੰ ਆਪਣੀ ਕੁੜੀਆਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਤੇ ਫਖਰ ਨਾਲ ਕਹਿਣਾ ਚਾਹੀਦਾ ਕਿ ਸਾਡੇ ਘਰ ਧੀ ਜੰਮੀ ਹੈ। Thank you ਜੀ, thank you so much.
ਹਾਂਜੀ, ਬਹੁਤ ਵਧੀਆ ਲੱਗਿਆ ਕਰਕੇ ਬਹੁਤ।
ਐਦਾਂ ਦੀਆਂ ਫਿਲਮਾਂ ਆਉਣੀਆਂ ਚਾਹੀਦੀਆਂ?
ਹਾਂਜੀ, ਹੋਣੀ ਚਾਹੀਦੀਆਂ ਨੇ ਤੇ ਮੈਸੇਜ ਬਹੁਤ ਪਿਆਰਾ ਗਾ ਤੇ ਕੁੜੀਆਂ ਲਈ, ਯਾਨੀ ਕਿ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰੇ ਫਿਲਮ ਆ ਕੇ ਦੇਖਣ। ਬਹੁਤ ਪਿਆਰੀ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਦੇਖਣੀ ਚਾਹੀਦੀ ਹੈ। ਕੁਛ ਕੁ ਫਿਲਮਾਂ ਹੁੰਦੀਆਂ ਨੇ ਜਿਹੜੀਆਂ ਇੱਦਾਂ ਬਣਦੀਆਂ ਨੇ ਕੁੜੀਆਂ ਨੂੰ ਲੈ ਕੇ, ਇਹਦੇ ਵਿੱਚ ਬਹੁਤ ਸੋਹਣਾ ਮੈਸੇਜ ਆ ਤੇ ਹਰ ਇੱਕ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਤੇ ਮੈਂ ਇਹਦੇ 'ਚ ਕੰਮ ਕੀਤਾ, ਮੈਨੂੰ ਕੰਮ ਕਰਕੇ ਬਹੁਤ ਬਹੁਤ ਵਧੀਆ ਲੱਗਿਆ।
ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਵੱਧ ਤੋਂ ਵੱਧ ਆਓ ਤੇ ਸਾਰੇ ਆ ਕੇ ਮੂਵੀ ਦੇਖੋ।
ਲੱਗੀ ਵੀਰ?
ਬਹੁਤ ਵਧੀਆ ਸੀ ਜੀ, ਬਹੁਤ ਜ਼ਿਆਦਾ ਵਧੀਆ ਸੀ। ਵਿਸ਼ਾ ਬਹੁਤ ਅੱਛਾ ਜੀ। ਪੰਜਾਬ 'ਚ ਇੱਦਾਂ ਦੇ ਵਿਸ਼ੇ ਬਣਨੇ ਚਾਹੀਦੇ ਆ ਤਾਂ ਕਿ ਜਿਨ੍ਹਾਂ ਨੂੰ ਸੇਧ ਮਿਲੇ ਲੋਕਾਂ ਨੂੰ ਇਹ ਵਿਸ਼ੇ ਦੇਖ ਕੇ, ਕਿਉਂਕਿ ਹੁਣ ਜ਼ਿਆਦਾ ਆਪਾਂ ਜੇ ਕਹੀਏ ਕਮੇਡੀ, ਕਮੇਡੀ ਵਿਸ਼ੇ ਵੀ ਬਹੁਤ ਆਈ ਜਾਂਦੇ ਆ। ਇਸ ਫਿਲਮ ਦੇ ਵਿੱਚ ਕਮੇਡੀ ਵੀ ਆ ਸਿਚੁਏਸ਼ਨਲ, ਅਤੇ ਜਿਹੜੀ ਗੱਲ ਦਿਲ ਨੂੰ ਲੱਗਣ ਵਾਲੀ ਆ ਉਹ ਤਾਂ ਬਹੁਤ ਵਧੀਆ ਤਰੀਕੇ ਨਾਲ ਫਿਲਮਾਈ ਗਈ ਆ। ਮੇਰੀ ਅਪੀਲ ਆ ਸਾਰਿਆਂ ਨੂੰ ਕਿ ਸਾਰੇ ਫਿਲਮ ਦੇਖਣ।
बहुत बढ़िया मूवी थी, बहुत अच्छी मूवी लगी हमें यार, बहुत बढ़िया थी। लड़कियों के लिए तो बहुत अच्छी मूवी, ऐसी बननी चाहिए मूवी, बहुत अच्छी मूवी, बहुत बढ़िया, बहुत बढ़िया पाजी, बहुत बढ़िया।
ਕਰਮ ਪਾਜੀ ਦਾ ਅੱਤ ਸਿਰਾ ਚੱਕ।
बहुत अच्छी एक्टिंग करते हैं।
ਬਹੁਤ ਵਧੀਆ।
हाँ जी।
ਵੀ ਆਉਣੀ ਚਾਹੀਦੀ ਹੈ ਜੀ?
क्या जी?
3, ਹਾਂ ਬਿਲਕੁਲ। ਆਣੀ ਚਾਹੀਦੀ ਹੈ।
ਹਾਂ, ਬਿਲਕੁਲ ਆਣੀ ਚਾਹੀਏ, 3 ਵੀ ਆਣੀ।
ਆਪਾਂ ਜ਼ਰੂਰ ਆਵਾਂਗੇ ਦੇਖਣ, ਜ਼ਰੂਰ ਆਵਾਂਗੇ।
ਵੇਟ ਰਹੂਗੀ ਜੀ?
हाँ जी।
3 ਦੀ ਵੇਟ ਰਹੂਗੀ?
ਬਿਲਕੁਲ ਬਿਲਕੁਲ, 3 ਥਰਡ ਪਾਰਟ ਆਉਣਾ ਚਾਹੀਦਾ ਹੈ।
ਬਿਲਕੁਲ ਆਏਂਗੇ ਦੇਖਣੇ। ਬਿਲਕੁਲ।
ਆਣੀ ਚਾਹੀਦੀ ਥਰਡ ਪਾਰਟ ਵੀ, ਆਪਾਂ ਜ਼ਰੂਰ ਦੇਖਾਂਗੇ।
ਵਧੀਆ, ਬੇਟੀਆਂ ਬਾਰੇ ਮੈਸੇਜ ਬਹੁਤ ਵਧੀਆ ਹੈ। ਮੈਂ ਤਾਂ ਕਹਿੰਦੀ ਬੇਟੀਆਂ ਵਰਗਾ ਕੋਈ ਹੁੰਦਾ ਹੀ ਨਹੀਂ। ਚਲੋ ਬੇਟੇ ਆਪਣੀ ਜਗ੍ਹਾ ਨੇ, ਪਰ ਬੇਟੀਆਂ ਵਰਗਾ ਕੋਈ ਨਹੀਂ ਹੈ।
3 ਵੀ ਆਉਣੀ ਚਾਹੀਦੀ ਹੈ ਜੀ?
ਹਾਂ, ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ, ਬਿਲਕੁਲ ਨਹੀਂ ਹੋਣੀ ਚਾਹੀਦੀ। ਸ਼ਬਦ ਹੀ ਨਹੀਂ ਹੈਗੇ ਉਹਨਾਂ ਬਾਰੇ ਤਾਂ। ਉਹ ਤਾਂ ਬਹੁਤ ਸੋਹਣੇ, ਮੈਂ ਕਹਿੰਦੀ ਫਾਦਰ ਦਾ ਰੋਲ ਬਹੁਤ ਵਧੀਆ ਕੀਤਾ।
ਪਹਿਲੀ ਨਾਲੋਂ ਵੀ ਜ਼ਿਆਦਾ ਵਧੀਆ?
ਬਹੁਤ ਵਧੀਆ। ਦੇਖੋ, ਸਾਡੀ ਤਾਂ ਬੇਟੀ ਹੈ ਵਿੱਚ, ਅਸੀਂ ਤਾਂ ਕਹਾਂਗੇ ਵੀ ਦੇਖੋ ਬਹੁਤ ਵਧੀਆ।
ਬਹੁਤ ਸੀਰੀਅਸ ਫਿਲਮ ਸੀ, ਬਹੁਤ ਪ੍ਰਾਊਡ ਫੀਲ ਕਰਦੀ ਹਾਂ।
ਬਣਨੀਆਂ ਚਾਹੀਦੀਆਂ ਜਾਂ?
ਹਾਂ, ਬਣਨੀਆਂ ਚਾਹੀਦੀਆਂ ਹੈਗੀਆਂ, ਬੇਟੀਆਂ ਵਾਸਤੇ ਬਹੁਤ ਅੱਛੀ।
ਫਿਲਮ ਨੇ ਗਾ ਪਾਤਾ ਹੈ ਬਾਜੀ। ਫਿਲਮ ਦੇਖਣ ਵਾਲੀ ਹੈ, ਬਾਰ-ਬਾਰ ਦੇਖਣ ਵਾਲੀ ਫਿਲਮ ਹੈ ਤੇ ਕਮਾਲ ਕਰਤਾ ਕਰਮਜੀਤ ਤੱਕਰ ਨੂੰ। ਜਦ ਔਨ ਸਕਰੀਨ ਦੇਖਿਆ ਨਾ ਤੇ ਐਂਡ ਚ ਆਉਂਦੇ ਆਉਂਦੇ ਨਾ ਹੱਕਾਂ 'ਚ ਜੋ ਹੰਝੂ ਸੀਗੇ ਹੁਣ ਸਾਫ਼ ਕੀਤੇ ਸੀ ਕਿ ਕੈਮਰੇ ਤੇ ਆਉਂਗੇ, ਪਰ ਬਹੁਤ ਪਿਆਰੀ ਫਿਲਮ ਹੈ। ਤੁਸੀਂ ਪਲੀਜ਼ ਵਿਦ ਪਰਿਵਾਰ ਆਓ, ਇਹ ਫਿਲਮ ਦੇਖਣੀ ਬਹੁਤ ਜ਼ਰੂਰੀ ਹੈ ਮੈਸੇਜ ਵਾਈਜ਼ ਪੰਜਾਬੀ ਸਿਨੇਮਾ ਨੂੰ ਉਹ ਕਰਨ ਲਈ। ਤੇ ਮੈਂ ਤਾਂ ਦੁਆਵਾਂ ਤੇ ਬਹੁਤ-ਬਹੁਤ ਮੁਬਾਰਕਾਂ ਦਿੰਦਾ ਪੂਰੀ ਟੀਮ ਨੂੰ, ਜਿਨ੍ਹਾਂ ਨੇ ਵੀ ਐਕਟ ਕੀਤਾ ਹੈ, ਲਿਖੀ ਹੈ, ਡਾਇਰੈਕਟ ਕੀਤੀ ਹੈ, ਕਿ ਇਹੋ ਜਿਹੀ ਚੀਜ਼ਾਂ ਬਹੁਤ ਘੱਟ ਬਣਦੀਆਂ ਨੇ, ਸਿਰਫ ਇੱਥੇ ਹੀ ਨਹੀਂ ਪੂਰੇ ਹਿੰਦੁਸਤਾਨ 'ਚ, ਤੇ ਇਹੋ ਜਿਹਾ ਸਿਨੇਮਾ ਪਲੀਜ਼ ਸਪੋਰਟ ਕਰੋ।
ਤੁਸੀਂ ਫੁੱਲ ਮੂਵੀ ਵੇਖੀ ਆ, ਕੀ ਮੈਸੇਜ ਲੈ ਕੇ ਚੱਲੇ ਹੋ ਅਤੇ ਦਰਸ਼ਕਾਂ ਨੂੰ ਦੱਸ ਕੇ ਜਾਓ?
ਮੈਸੇਜ ਤਾਂ ਜੀ ਇਹੀ ਹੈ ਕਿ ਦੇਖੋ, ਜਿੰਨੇ ਵੀ ਇਸ ਦੁਨੀਆ 'ਚ ਹੈਗੇ ਨੇ ਸਾਰੇ ਇੱਕ ਸਮਾਨ ਹੈ, ਬੇਸ਼ੱਕ ਉਹ ਸਾਡੀ ਭੈਣਾਂ ਹੋਣ, ਬੇਸ਼ੱਕ ਉਹ ਸਾਡੇ ਭਰਾ ਹੋਣ, ਠੀਕ ਹੈ। ਸਾਨੂੰ ਆਪਣੀ ਭੈਣਾਂ ਨੂੰ ਥੱਲੇ ਨਹੀਂ ਗਿਣਨਾ ਚਾਹੀਦਾ, ਬਲਕਿ ਦੇਖੋ ਇਨਸਾਨੀਅਤ ਦੇ ਰੂਪ ਨਾਲ ਅੱਜ ਜੋ ਜੇ ਤੁਸੀਂ ਕਿਸੇ ਭੈਣ ਨੂੰ ਘੱਟ ਕਰਦੇ ਹੋ, ਕੱਲ੍ਹ ਆਉਣ ਵਾਲੀ ਉਹੀ ਭੈਣਾਂ IAS IPS ਜੱਜ ਬਣ ਕੇ ਨਿਕਲੂਗੇ, ਤੁਹਾਡਾ ਨਾਂ ਰੋਸ਼ਨ ਕਰਕੇ ਨਿਕਲੂਗੇ। ਘਰਾਂ 'ਚ ਅਜੇ ਵੀ ਇਹ ਹੈ ਕਿ ਮੁੰਡੇ ਜੰਮਣੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਨਾ ਧੀਆਂ ਰੋਸ਼ਨ ਕਰਦੀਆਂ, ਸ਼ਾਇਦ ਕਿਤੇ ਅਸੀਂ ਮੁੰਡੇ ਹੁਣ ਕਹਿ ਦਿੰਦੇ ਹਾਂ ਕਿ ਅਸੀਂ ਕਿਤੇ ਹੈਲਪ ਕਰਦੇ, ਪਰ ਜੋ ਧੀਆਂ ਕਰਦੀਆਂ ਨੇ ਨਾ, ਉਹ ਸ਼ਾਇਦ ਨਹੀਂ ਕਰ ਸਕਦਾ। ਇਹ ਮੈਂ ਅੱਜ ਸਿੱਖ ਕੇ ਜਾ ਰਿਹਾ ਇਸ ਫਿਲਮ ਤੋਂ।
ਅਨਮੋਲ ਭਾਜੀ ਦੀ ਐਕਟਿੰਗ ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਐਕਟਿੰਗ ਸੀਗੀ ਜੀ। ਜਿਵੇਂ ਸਾਰੇ ਦੇਖ ਰਹੇ ਹੋ, ਸ਼ੁਰੂ ਤੋਂ ਹੁਣ ਤੱਕ ਸਾਰੀਆਂ ਮੂਵੀਜ਼ ਉਹਨਾਂ ਦੀ ਵਧੀਆ ਆਈਆਂ, ਪਰ ਇਹ ਥੋੜ੍ਹਾ ਜਿਹਾ ਡਿਫਰੈਂਟ ਸੀਗਾ, ਇਮੋਸ਼ਨਲ ਵੀ ਸੀਗੀ ਥੋੜ੍ਹੀ ਮੂਵੀ ਜ਼ਿਆਦਾ। ਆਖਰੀ 'ਚ ਜਿਵੇਂ ਥੋੜ੍ਹਾ ਜਿਹਾ ਆ ਗਿਆ ਸੀਗਾ, ਅੱਖਾਂ 'ਚ ਹੰਝੂ ਜਿਹੇ ਆ ਗਏ ਸੀਗੇ।
ਕੁੜੀਆਂ ਜਵਾਨ
ਬਾਪੂ ਪ੍ਰੇਸ਼ਾਨ 2।
ਬਾਪੂ ਪ੍ਰੇਸ਼ਾਨ 2।
ਲੋ ਜੀ ਮਿੱਤਰੋ, ਜ਼ਰੂਰ ਦੇਖਣ ਜਾਇਓ 8 ਅਗਸਤ ਨੂੰ ਆਪਣੇ ਨਜ਼ਦੀਕੀ ਸਿਨੇਮਾ 'ਚ ਕੁੜੀਆਂ ਜਵਾਨ ਬਾਪੂ ਪ੍ਰੇਸ਼ਾਨ 2।